ਸਰ, ਮੇਰਾ ਨਾਮ ਧਰਮਿੰਦਰ ਸਿੰਘ ਆ।
ਜੀ ਧਰਮਿੰਦਰ ਸਿੰਘ ਜੀ, ਜਿਸ ਜਗ੍ਹਾ ਤੇ ਮੌਜੂਦ ਹੈ ਤੇ ਕੀ ਹੋਇਆ ਕੀ, ਅਕਸਰ ਬੇਸਿਕਲੀ ਹੋਇਆ ਕੀ ਹੈ?
ਸਰ, ਸਾਨੂੰ ਕੋਰਟ ਨੇ ਮਾਲਕ ਇਸ ਜਗ੍ਹਾ ਦਾ ਬਣਾਇਆ ਆ ਸਨ 70 ਤੇ 70 ਚ, 71 ਚ, ਤੇ ਕੋਰਟ ਵੱਲੋਂ ਅਸੀਂ ਮਾਲਕ ਹੋਏ ਆ। ਸਾਡਾ 75 ਸਾਲ ਤੋਂ ਕਬਜ਼ਾ ਵਾ।
ਭਾਜੀ, ਕਿਹੜੀ ਕਿਹੜੀ ਜਗ੍ਹਾ ਜ਼ਮੀਨ ਹੈਗੀ ਜੇ, ਕਿਹੜੀ ਜਗ੍ਹਾ ਖੜੇ ਜੇ ਤੁਸੀਂ?
ਅਸੀਂ ਇਹ ranjitavenue D block Ajnala road ਦੇ ਲਾਗੇ ਆ ਤੇ ਇਹ ਸਾਡਾ 75 ਸਾਲ ਦੇ ਕੋਰਟ ਨੇ ਸਾਨੂੰ ਇਹ ਆਪਣਾ ਮਾਲਕ ਦੇ ਆਰਡਰ ਦਿੱਤੇ ਹੋਏ ਨੇ ਤੇ ਅਸੀਂ ਆਪਣਾ ਉਸ ਪੇਪਰਾਂ ਦੇ ਨਾਲ ਅਸੀਂ ਕੋਰਟ ਨੇ ਸਾਨੂੰ ਮਾਲਕ ਗਿਣਿਆ, ਅਸੀਂ ਮਾਲਕ।
ਤੇ ਅੱਜ ਇੱਥੇ impromenttrust ਵਾਲੇ ਆਏ ਸੀ, ਕਾਹਦੇ ਲਈ ਆਏ ਸੀ?
ਇਹ ਜੀ ਧੱਕੇਸ਼ਾਹੀ ਨਾਲ ਕਬਜ਼ਾ ਕਰ ਰਹੇ ਆ। ਇਹ ਕਹਿ ਰਹੇ ਆ ਕਿ ਕਬਜ਼ਾ ਸਾਡਾ ਵਾ ਤੇ ਬੁਰਜੀਆਂ ਅੱਜ ਲਾ ਰਹੇ ਆ। ਦੇਖੋ, ਪਿੱਛੇ ਇਹਦੀ ਫੋਟੋ ਲੈਤੀ ਜਾਵੇ ਕਿ ਇਹ ਅੱਜ ਆ ਕੇ ਬੁਰਜੀਆਂ ਲਾ ਰਹੇ ਆ, ਸਾਰਾ ਕੰਮ ਅੱਜ ਕਰਾ ਰਹੇ ਆ। ਤੇ ਇਹਨਾਂ ਨੇ ਲਿਖ ਕੇ ਵੀ ਦਿੱਤਾ ਹੋਇਆ ਵਾ ਕਿ ਅਸੀਂ ਨਾ ਕੋਈ ਇਹਨਾਂ ਨੂੰ ਪੋਜੈਸ਼ਨ ਦਿੱਤਾ ਤੇ ਨਾ ਹੀ ਇਹਨਾਂ ਕੋਲ ਕੋਈ ਕਬਜ਼ਾ, ਮਤਲਬ ਕਿ ਸਾਡੇ ਵਾਰਡ 'ਚ ਨੰਬਰ ਨਹੀਂ ਹੈ, ਤੇ ਅੱਜ ਆ ਕੇ ਤੇ ਇਹ ਕਬਜ਼ਾ ਕਰ ਰਹੇ ਆ, ਧੱਕਾਸ਼ਾਹੀ ਗਰੀਬ ਆਦਮੀ ਨਾਲ ਕਰ ਰਹੇ ਆ। ਮੈਨੂੰ ਇਨਸਾਫ ਦਵਾਇਆ ਤੇ ਮੈਂ ਮਾਨ ਸਾਹਿਬ ਦੀ ਸਰਕਾਰ ਨੂੰ ਇਹ ਕਹਿੰਦਾ ਦੋਵੇਂ ਹੱਥ ਜੋੜ ਕੇ ਕਿ ਸਾਡੇ ਗਰੀਬਾਂ ਨਾਲ ਧੱਕਾਸ਼ਾਹੀ ਨਾ ਕੀਤੀ ਜਾਵੇ, ਸਾਨੂੰ ਕਾਨੂੰਨ ਵੱਲੋਂ ਇਨਸਾਫ ਦਿੱਤਾ ਜਾਵੇ। ਤੇ ਇਹ ਸ਼ਨੀਵਾਰ ਦੇ ਇਹ ਆਪਣਾ ਸਾਨੂੰ ਸਟੇਟਸ ਕੋ ਹੋਇਆ ਵਾ, ਕੋਰਟ ਵੱਲੋਂ ਸਟੇਟਸ ਕੋ ਹੋਇਆ ਵਾ। ਆਹ ਦੇਖੋ, ਤੇ ਇਹ ਸਟੇਟਸ ਨੂੰ ਕੋਰਟ ਦੇ ਆਰਡਰਾਂ ਨੂੰ ਮੰਨਦੇ ਵੀ ਨਹੀਂ ਪਏ ਤੇ ਧੱਕੇ ਨਾਲ ਆ ਕੇ ਤੇ ਇੱਥੇ ਕੰਮ ਕਰਦੇ ਪਏ।
ਲੇਕਿਨ ਇਹ ਕਹਿੰਦੇ 2006 ਤੋਂ ਕਬਜ਼ਾ ਵਾ, ਜੇ 2006 ਤੋਂ ਕਬਜ਼ਾ ਵਾ ਤੇ ਹੁਣ ਕਿਉਂ ਲਾ ਰਿਹਾ ਪਿੱਲਰ ਲਾ ਰਹੇ?
ਸਰ, ਇਹੋ ਹੀ ਤਾਂ ਬੇਨਤੀ ਹੈ ਕਿ ਇਹ ਇਹਨਾਂ ਨੂੰ ਪੁੱਛਿਆ ਜਾਵੇ ਕਿ ਇਹ ਹੁਣ ਕੀ ਕਰਨ ਆਏ ਆ। ਜੇ 2006 ਤੋਂ ਕਬਜ਼ਾ ਵਾ ਤੇ ਇਹ ਹੁਣ ਕੀ ਕਰਨ ਆਏ ਆ? ਹੁਣ ਪਿੱਲਰ ਕਿਉਂ ਲਾਣ ਡੇ?
ਉਹਨਾਂ ਦੇ ਲਾਇਰ ਆਏ ਸੀਗੇ, ਕੀ ਕਹਿ ਕੇ ਗਏ ਤੁਹਾਨੂੰ?
ਉਹ ਇਹ ਕਹਿ ਕੇ ਗਏ ਆ ਕਿ ਅਸੀਂ ਇੱਥੇ ਕੰਮ ਬੰਦ ਕਰਵਾ ਦਿੰਨੇ ਆ ਤੇ ਜਿਹੜਾ ਕੋਰਟ ਦਾ ਮੈਟਰ ਆ, ਕੋਰਟ 'ਚ ਅਸੀਂ ਕਰਾਂਗੇ।
That means ਉਹਨਾਂ ਦੇ ਕੋਲ ਆਰਡਰ ਨਹੀਂ ਸੀ ਇਹ ਕੰਮ ਕਰਨ ਦੇ?
ਹਾਂ, ਬਿਲਕੁਲ ਨਹੀਂ ਜੀ, ਉਹਨਾਂ ਕੋਲ ਇਹ ਆਰਡਰ ਨਹੀਂ ਸੀ। ਇਹ ਸਟੇਟਸ ਕੋ ਹੋਇਆ ਹੈ। ਇਹ ਸਟੇਟਸ ਤੋਂ ਤੁਸੀਂ ਆ ਇਹਦੀ ਫੋਟੋ ਪਿਕ ਪਾ ਸਕਦੇ ਜੇ। ਸਾਨੂੰ ਕੋਰਟ ਨੇ, ਡਿਸਟ੍ਰਿਕਟ ਕੋਰਟ ਨੇ ਮਤਲਬ ਆਰਡਰ ਦਿੱਤਾ ਆ ਕਿ ਇੱਥੇ ਕੋਈ ਵੀ ਜਿਸ ਤਰ੍ਹਾਂ ਜੋ ਵੀ ਹੈਗਾ, ਨਾ ਉਹ ਇੰਟਰਫੇਅਰ ਕਰ ਸਕਦੇ, ਨਾ ਹੀ ਕਰ ਇਹ ਸਰ ਗਰੀਬਾਂ ਨਾਲ ਧੱਕਾ ਕਰ ਰਹੇ ਆ ਇਹ ਸਾਡੇ।
ਫਿਰ ਇਹ ਅੱਜ ਕਿਉਂ ਆਏ ਇੱਥੇ?
ਤੁਸੀਂ ਇਹਨਾਂ ਦੇ ਖਿਲਾਫ ਕਰੋਗੇ ਕੋਰਟ 'ਚ ਹੁਣ?
ਹਾਂਜੀ ਜੀ, ਆਹ ਦੇਖੋ ਜੀ, ਅਸੀਂ ਤੇ ਪਾਈ ਹੋਈ ਆ, ਬਾਕੀ ਇਹ ਜਵਾਬ ਕੋਰਟ 'ਚ ਦੇਣ।
ਨਹੀਂ, ਜਿਹੜਾ ਅੱਜ ਇਨਸੀਡੈਂਟ ਹੋਇਆ, ਇਹਦੇ ਬਾਰੇ ਵੀ ਕੋਰਟ ਨੂੰ ਇਤਲਾਹ ਕੀਤਾ ਜਾਏਗਾ?
ਹਾਂਜੀ ਜੀ, ਕੀਤਾ ਜਾਏਗਾ ਜੀ, ਕੀਤਾ ਜਾਏਗਾ ਜੀ।
ਤਕਰੀਬਨ ਕਿੰਨੀ ਕਿੰਨੀ ਜਗ੍ਹਾ ਹੈਗੀ ਤੁਹਾਡੀ ਇਹ?
ਇਹ ਜੀ 8400 ਗਜ ਹੈ, 14 ਕਨਾਲ।
Considering some such certain fact, they have obtained a one order ਕਿ status quo with regard to possession, ਜਦ ਕਿ they have not mentioned the Supreme Court order Ki, high court order ਕੀ ਹੈ। ਉਹਨੂੰ ਲੈ ਕੇ we are challenging the same in the court. ਜੋ ਕੋਰਟ ਫੈਸਲਾ ਕਰੇਗੀ, ਹੋ ਜਾਏਗਾ।
ਹੁਣ ਕੰਮ ਰੁਕ ਗਿਆ?
ਕੰਮ ਕਬਜ਼ਾ ਟਰਸਟਾਂ ਨੇ ਲੈ ਲਿਆ ਹੈ ਜੀ 2 ਤਰੀਕ ਦਾ, 1 ਤਰੀਕ ਦਾ ਕਬਜ਼ਾ ਟਰਸਟ ਕਰ ਚੁੱਕਾ ਹੈ। ਉਸ ਤੋਂ ਬਾਅਦ ਜੋ ਕੋਈ ਆਰਡਰ ਹੋਇਆ ਵੀ ਹੈਗਾ, ਸਟੇਟਸ ਕੋ ਹੋਇਆ, ਤੇ ਟਰਸਟ ਦਾ ਕਬਜ਼ਾ ਟਰਸਟ ਦਾ ਹੀ ਰਹਿਣਾ।
ਸਰ, ਕੋਈ ਕਹਿ ਰਿਹਾ ਕੋਈ ਸਟੇ ਵੀ ਹੈਗਾ ਜੀ ਉਹਦੇ?
3 ਤਰੀਕ ਦਾ ਸਟੇ, ਇੱਕ ਦਿਨ ਤੱਕ ਕਬਜ਼ਾ ਲਿੱਤਾ। ਉਹ ਸਟੇ ਦਾ ਕੀ ਸਟੇ ਨਹੀਂ ਹੈਗਾ ਕੋਈ, ਸਟੇਟਸ ਕੋ ਹੈ ਵਿਦ ਰਿਗਾਰਡ ਟੂ ਪੋਜੈਸ਼ਨ। ਜਿਸ ਜਗ੍ਹਾ ਤੇ ਕਬਜ਼ਾ ਤੁਹਾਡਾ 1 ਤਰੀਕ ਨੂੰ ਹੋਵੇ, ਜੇ 3 ਤਰੀਕ ਨੂੰ ਕੋਈ ਕੋਰਟ ਆਰਡਰ ਕਰਦੀ, ਉਹਦਾ ਕੀ ਮੁੱਲ ਹੈ? ਕੁਛ ਨਹੀਂ। You are in possession.
ਇੱਕ ਮਿੰਟ।
ਹਾਂਜੀ, ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਐਸਆਈ ਸੁਵਿੰਦਰਪਾਲ ਸਿੰਘ, ਮੈਂ ਡਿਊਟੀ ਅਫਸਰ ਹਾਂ, ranjitavenue ਥਾਣੇ ਤੋਂ ਆਇਆ ਵਾਂ। ਇਹਨਾਂ ਨੂੰ ਕਿਹਾ ਆਪੋ ਆਪਣੇ ਕਾਗਜ਼ ਪੱਤਰ ਲੈ ਆਵੋ ਜਿਹੜੇ ਤੁਹਾਡੇ ਕੋਰਟ ਦਾ ਸਟੇ ਆ, ਜੋ ਵੀ ਕਾਗਜ਼ ਪੱਤਰ, ਤੇ ਐਸਐਸਓ ਸਾਹਿਬ ਨੂੰ ਆ ਕੇ ਤੇ ਆਪਣੇ ਕਾਗਜ਼ ਦਿਖਾਓ ਤੇ ਜਿੱਦਾਂ ਵੀ ਉਹ ਕਾਗਜ਼ਾਂ ਵਿੱਚ ਸ਼ੋਅ ਹੁੰਦਾ ਉਸ ਹਿਸਾਬ ਨਾਲ ਕੰਮ ਕਰ ਲੈਣ।
ਕੰਮ ਰੁਕਾ ਦਿੱਤਾ ਗਿਆ ਜੀ?
ਅਜੇ ਰੁਕਿਆ ਕੰਮ।
ਇਹ ਕੀ ਵੈਸੇ ਥੋੜਾ ਜਿਹਾ ਮਸਲਾ ਦੱਸ ਦਿਓ ਕੀ ਸੀ ਇਹਨਾਂ ਦਾ?
ਇਹਨਾਂ ਦਾ ਜਗ੍ਹਾ ਦਾ ਮਸਲਾ ਹੈ, ਪਡਾਲੇ ਦੀ ਕਲੋਨੀ ਹੈ ਤੇ ਉਹਦੇ ਸਬੰਧ ਵਿੱਚ ਆਪਣੇ ਕਾਗਜ਼ ਪੱਤਰ ਲੈਣ ਨੂੰ ਅੱਗੇ ਵੀ ਇੱਕ ਦਿਨ ਇਹਨਾਂ ਨੇ ਰੋਕ ਰਕਾਈ ਕੀਤੀ ਸੀ, ਅੱਜ ਵੀ ਉਹ ਸੰਬੰਧ 'ਚ ਆਏ ਆ, ਇਕੱਠੇ ਹੋਏ ਆ।
ਕਿਹੜੇ ਡਿਪਾਰਟਮੈਂਟ ਤੋਂ ਆਏ ਲੋਕ?
ਇਹ ਡਿਪਾਰਟਮੈਂਟ ਦਾ ਤੇ ਮੈਨੂੰ ਨਹੀਂ ਪਤਾ, ਮੈਂ ਤੇ ਹੁਣ ਇੱਥੇ ਮੌਕੇ ਤੇ ਆਇਆ, ਇੰਪਰੂਵਮੈਂਟ ਟਰੱਸਟ ਵੀ ਆਏ ਆ।
ਇੰਪਰੂਵਮੈਂਟ?
ਹਾਂਜੀ, ਤੇ ਕੋਈ ਨਹੀਂ, ਥਾਣੇ ਲੈ ਆਵੋ ਕਾਗਜ਼ ਪੱਤਰ ਤੇ ਦੇਖ ਲੈਂਦੇ ਆ ਜੀ, ਜੋ ਵੀ ਜਿਹਦਾ ਵੀ ਹੱਕ ਬਣਦਾ ਹੈਗਾ ਉਹਨੂੰ ਜਗ੍ਹਾ ਦਿੱਤੀ ਹੈ, ਕੋਈ ਇਨਸਾਫ ਕੀਤਾ ਜਾਊਗਾ।